ਵਾਹ, ਵੈਰੀ ਨਾਈਸ। ਮਤਲਬ ਚੀਜ਼ ਦਾ ਮਤਲਬ ਬਿਸਕੁਟ ਬਹੁਤ ਖਾਦੇ ਬੱਚੀ ਦਾ, ਪਰ ਟੇਸਟ ਮਤਲਬ ਹੈ ਮਤਲਬ ਦੇਸੀ ਚੀਜ਼ ਆਪਾਂ ਕਹਿ ਲਈ ਪੰਜਾਬੀ ਇੱਕ ਨਾ ਵਧੀਆ ਚੀਜ਼ ਦੇ ਮਤਲਬ ਹੈਗੀ ਹੈ, ਜੇ ਖਾਣੀ ਹੋਵੇ ਤਾਂ ਵਧੀਆ ਚੀਜ਼ ਸਮਝ।
ਹੈ ਇਹਦਾ ਟੇਸਟ ਮੈਂ ਤਾਂ ਕਦੇ ਨਹੀਂ ਖਾਧਾ। ਸਹੀ ਗੱਲ, ਇੱਕ ਨੰਬਰ ਹੈ। ਲੈਣੀ ਚਾਹੀਦੀ ਕਿ ਨਹੀਂ ਲੈਣਾ ਚਾਹੀਦਾ ਬਿਸਕੁਟ?
ਜੀ ਮੈਂ ਕਹਿੰਦਾ ਆਪ ਸੋ ਮੈਂ ਆਪ ਹੁਣ ਪੈਕ ਕਰਵਾ ਕੇ ਲੈ ਕੇ ਜਾ ਰਿਹਾ ਸੁਣ ਲਓ ਚੀਜ਼ ਦਾ, ਤੇ ਵਧੀਆ ਚੀਜ਼ ਹੈਗੀ ਹੈ ਸੁਣ ਲਓ।
ਠੀਕ ਹੈ ਜੀ। ਠੀਕ ਹੈ ਜੀ।
ਕਿਉਂ ਸ਼ੁਰੂ ਕੀਤਾ ਨਾ?
ਹਾਂਜੀ।
ਵੈਸੇ ਬੇਸਿਕਲੀ ਮੇਰਾ ਬੈਕਗ੍ਰਾਉਂਡ ਇੰਜੀਨੀਅਰਿੰਗ ਹੈ, ਮੈਂ ਬਿਜ਼ਨਸ ਵੀ ਕੀਤਾ ਹੈਗਾ, ਜੌਬ ਵੀ ਕੀਤੀ ਹੈ ਜੀ।
ਠੀਕ ਹੈ।
ਪਰ ਇਹ ਆਪਣੇ ਰੂਟਸ ਹੈ, ਤਾਂ ਰੂਟਸ ਨਾਲ ਜੁੜਨਾ ਬਹੁਤ ਜ਼ਰੂਰੀ ਹੁੰਦਾ ਹੈ ਨਾ। ਫਿਰ ਦੂਜੀ ਗੱਲ ਇਹ ਹੈ ਕਿ ਇੰਨੀਆਂ ਬਿਮਾਰੀਆਂ ਫੈਲੀਆਂ ਹੋਈਆਂ ਚਾਰੇ ਪਾਸੇ, ਬੁਰਾ ਹਾਲ ਹੈ ਨਾ ਲੋਕਾਂ ਦਾ, ਤਾਂ ਆਪਾਂ ਦੂਜਿਆਂ ਤੋਂ ਐਕਸਪੈਕਟ ਕਰਦੇ ਹਾਂ ਕਿ ਆਪਾਂ ਨੂੰ ਕੋਈ ਫਰੈਸ਼ ਚੀਜ਼ ਦੇਵੇ, ਹੈ ਨਾ। ਆਪਾਂ ਸ਼ਾਪ 'ਤੇ ਜਾਵਾਂਗੇ, ਕਵਾਂਗੇ ਬਈ ਫਰੈਸ਼ ਚੀਜ਼ ਦੇ, ਤੇ ਆਪਾਂ ਆਪ ਕਿੰਨਾ ਕੁ ਫਰੈਸ਼ ਕਰ ਰਹੇ ਹਾਂ?
ਸਹੀ ਗੱਲ ਹੈ।
ਤਾਂ ਫਿਰ ਆਪਾਂ ਹੀ ਸਟਾਰਟ ਨਹੀਂ ਕਰਾਂਗੇ ਤਾਂ ਫਿਰ ਹੋਰ ਕੌਣ ਕਰੂਗਾ ਫਿਰ?
ਸਹੀ ਗੱਲ ਹੈ।
ਤਾਂ ਕਰਕੇ ਇਸ ਦਿਮਾਗ 'ਚ ਆਇਆ ਤੇ ਬੇਸਿਕਲੀ ਇੱਧਰ ਸਟਾਰਟ ਕੀਤਾ।
ਠੀਕ ਹੈ। ਔਰਗੈਨਿਕ ਚੀਜ਼ਾਂ ਦੀ ਥੋੜ੍ਹੀ ਜਿਹੀ ਕੋਸਟ ਜ਼ਿਆਦਾ ਹੁੰਦੀ ਹੈ, ਬਟ ਇਹ ਹੈ ਕਿ ਕੁਆਲਿਟੀ ਬਹੁਤ ਜ਼ਿਆਦਾ ਹੁੰਦੀ ਹੈ।
ਕੁਆਲਿਟੀ ਸਹੀ
ਤੁਸੀਂ ਡਾਕਟਰਾਂ ਕੋਲ ਕੋਈ ਘੱਟ ਚੱਕਰ ਲੱਗਦੇ ਨੇ।
ਡਾਕਟਰੋਂ ਘੱਟ ਚੱਕਰ ਲੱਗਦੇ ਵੀ ਮੈਂ ਵੀ ਇਹ ਕਹਿਣ ਲੱਗਾ ਸੀ ਕਿ ਡਾਕਟਰੋਂ ਘੱਟ ਚੱਕਰ ਲੱਗਣਗੇ। ਹੁਣ ਆਪਾਂ ਸੁਣ ਲਓ ਜੇ 100 ਵਾਲੀ ਚੀਜ਼ 110 ਰੁਪਏ ਲੈ ਲਈ ਚੀਜ਼ ਆ, ਲੇਕਿਨ ਡਾਕਟਰਾਂ ਦਾ ਸੁਣ ਲਓ 500-500, ਹਜ਼ਾਰ ਹਜ਼ਾਰ ਰੁਪਏ ਫੀਸਾਂ, ਉਹ ਤੋਂ ਛੁਟਕਾਰਾ ਮਿਲ ਜਾਏਗੀ।
ਸਹੀ ਗੱਲ ਹੈ। ਧੰਨਵਾਦ ਤੁਹਾਡਾ ਜੀ, ਤੁਸੀਂ ਸਾਨੂੰ ਆਪਣਾ ਰਿਵਿਊ ਦਿੱਤਾ। ਤੁਸੀਂ ਇਹਨਾਂ ਕੋਲ ਬਿਸਕੁਟ ਲਏ ਬਾਈ ਜੀ ਕੋਲੋਂ?
ਹਾਂ, ਮੈਂ ਹੁਣ ਲੈ ਕੇ ਜਾ ਰਿਹਾ ਚੀਜ਼ ਦਾ ਸੁਣ ਲਓ, ਤੇ ਲੈ ਕੇ ਜਾ ਰਿਹਾ ਚੀਜ਼ ਦਾ ਸੁਣ ਲਓ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Maha Punjab USA ਤੇ ਮੈਂ ਹਾਂ ਸੰਜੀਵ ਸੈਣੀ। ਅੱਜ ਅਸੀਂ ਆਏ ਹਾਂ PAU ਵਿੱਚ, ਜਿੱਥੇ ਕਿ ਬਾਈ ਗੁਰਭੇਜ, ਤੁਹਾਡਾ ਸ਼ੁਭ ਨਾਮ ਕੀ ਹੈ ਬਾਈ ਜੀ?
ਗੁਰਭੇਜ ਸਿੰਘ ਸਰਾਂ।
ਗੁਰਭੇਜ ਸਿੰਘ ਸਰਾਂ ਜੀ ਕੋਲ ਆਏ ਹਾਂ। ਇੱਥੇ ਅਸੀਂ ਇਹਨਾਂ ਵੱਲੋਂ ਸਟਾਲ ਲਗਾਇਆ ਗਿਆ, ਜੋ ਕਿ ਇਹ ਖੁਦ ਆਪਣੇ ਘਰੇ ਵਿੱਚ ਰਹਿੰਦੇ ਹੋਏ, ਆਪਣੇ ਪਿੰਡ ਵਿੱਚ ਰਹਿੰਦੇ ਹੋਏ ਆਰਗੈਨਿਕ ਫਾਰਮਿੰਗ ਕਰਦੇ ਨੇ। ਆਰਗੈਨਿਕ ਫਾਰਮਿੰਗ ਕਰਦੇ ਹੋਏ ਇਹਨਾਂ ਨੇ ਇੱਥੇ ਬਿਜ਼ਨਸ ਅਲੱਗ-ਅਲੱਗ ਜਗ੍ਹਾ 'ਤੇ ਖੁਦ ਹੀ ਮਾਰਕੀਟਿੰਗ ਕਰਦੇ ਨੇ। ਇਹਨਾਂ ਨੂੰ ਜਾਣਾਂਗੇ ਅਸੀਂ ਵੀ ਇਹ ਜੋ ਇਹਨਾਂ ਨੇ ਬਿਜ਼ਨਸ ਸ਼ੁਰੂ ਕੀਤਾ ਤੇ ਕਿਵੇਂ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਆਪ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਮਾਂ ਪੰਜਾਬ ਦੇ ਦੇਖਣ ਵਾਲੇ ਜਿਹੜੇ ਸਾਰੇ ਵਿਊਅਰਸ ਨੂੰ ਬਹੁਤ ਬੜੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਾਈ ਜੀ, ਜਿਹੜਾ ਤੁਸੀਂ ਇਹ ਬਿਜ਼ਨਸ ਸ਼ੁਰੂ ਕੀਤਾ ਸੀ, ਇਹ ਕਿਹੜੇ ਸਾਲ ਵਿੱਚ ਸ਼ੁਰੂ ਕੀਤਾ ਸੀਗਾ ਤੇ ਕਿਵੇਂ ਤੁਹਾਡੇ ਦਿਮਾਗ ਵਿੱਚ ਆਈਡੀਆ ਕਿ ਅਸੀਂ ਪੰਜਾਬ ਵਿੱਚ ਰਹਿੰਦੇ ਹੋਏ ਪੰਜਾਬ ਵਿੱਚ ਹੀ ਕੰਮ ਕਰ ਸਕਦੇ ਹਾਂ?
ਇਹ ਬਾਈ ਤਾਂ ਇਹ ਬੇਸਿਕਲੀ ਬਾਈ ਜੀ ਅਸੀਂ 2012 ਤੋਂ ਸਟਾਰਟ ਕੀਤਾ ਸੀਗਾ ਆਰਗੈਨਿਕ ਫਾਰਮਿੰਗ। ਪਹਿਲਾਂ ਅਸੀਂ ਡੋਮੈਸਟਿਕਲੀ ਆਪਦੇ ਘਰ ਵਾਸਤੇ ਕਰਦੇ ਸੀਗੇ, ਉਹ 'ਚ ਕਣਕ ਕਰਦੇ ਸੀਗੇ ਸਰ।
ਠੀਕ ਹੈ। ਠੀਕ ਹੈ ਜੀ।
ਫਿਰ ਹੌਲੀ ਹੌਲੀ ਅਸੀਂ ਜਿਵੇਂ ਗੰਨਾ ਸ਼ੁਰੂ ਕੀਤਾ, ਆਪਣਾ ਗੁੜ ਬਣਾਉਣਾ ਸ਼ੁਰੂ ਕੀਤਾ। ਫਿਰ ਉਹ ਤੋਂ ਬਾਅਦ 2017-18 ਦੇ ਵਿੱਚ ਆ ਕੇ ਅਸੀਂ ਬਾਗ ਆਪਣਾ ਲਗਾਇਆ, ਉਹਦੇ 'ਚ ਹਰ ਤਰ੍ਹਾਂ ਦਾ ਫਰੂਟ ਆ, ਫਿਰ ਸਰ੍ਹੋਂ ਔਰਗੈਨਿਕ ਅਤੇ ਬਾਕੀ ਫਰੂਟ ਜਿਹੜੇ ਇਹਦੇ ਫੁੱਲਾਂ ਦੀ ਕਾਸ਼ਤ ਵੀ ਅਸੀਂ ਕਰਦੇ ਹਾਂ, ਗੁਲਾਬ, ਗੇਂਦਾ ਵੀ ਕਮਰਸ਼ੀਅਲ ਕਰਦੇ ਹਾਂ ਅਸੀਂ।
ਠੀਕ ਹੈ। ਠੀਕ ਹੈ।
ਅਤੇ ਬਾਕੀ ਦੂਜਾ ਸਵਾਲ ਤੁਹਾਡਾ ਸੀਗਾ ਕਿ ਕਿਉਂ ਸ਼ੁਰੂ ਕੀਤਾ ਨਾ।
ਹਾਂਜੀ ਹਾਂਜੀ।
ਵੈਸੇ ਬੇਸਿਕਲੀ ਮੇਰਾ ਬੈਕਗ੍ਰਾਉਂਡ ਇੰਜੀਨੀਅਰਿੰਗ ਹੈ, ਮੈਂ ਬਿਜ਼ਨਸ ਵੀ ਕੀਤਾ ਹੈਗਾ, ਜੌਬ ਵੀ ਕੀਤੀ ਹੈ ਜੀ।
ਠੀਕ ਹੈ।
ਪਰ ਇਹ ਆਪਣੇ ਰੂਟਸ ਹੈ, ਤਾਂ ਰੂਟਸ ਨਾਲ ਜੁੜਨਾ ਬਹੁਤ ਜ਼ਰੂਰੀ ਹੁੰਦਾ ਹੈ ਨਾ। ਫਿਰ ਦੂਜੀ ਗੱਲ ਇਹ ਹੈ ਕਿ ਇੰਨੀਆਂ ਬਿਮਾਰੀਆਂ ਫੈਲੀਆਂ ਹੋਈਆਂ ਚਾਰੇ ਪਾਸੇ, ਬੁਰਾ ਹਾਲ ਹੈ ਨਾ ਲੋਕਾਂ ਦਾ, ਤਾਂ ਆਪਾਂ ਦੂਜਿਆਂ ਤੋਂ ਐਕਸਪੈਕਟ ਕਰਦੇ ਹਾਂ ਕਿ ਆਪਾਂ ਨੂੰ ਕੋਈ ਫਰੈਸ਼ ਚੀਜ਼ ਦੇਵੇ, ਹਨਾ। ਆਪਾਂ ਸ਼ਾਪ 'ਤੇ ਜਾਵਾਂਗੇ, ਕਵਾਂਗੇ ਬਈ ਫਰੈਸ਼ ਚੀਜ਼ ਦੇ, ਤੇ ਆਪਾਂ ਆਪ ਕਿੰਨਾ ਕੁ ਫਰੈਸ਼ ਕਰ ਰਹੇ ਹਾਂ?
ਸਹੀ ਗੱਲ ਹੈ,
ਤਾਂ ਫਿਰ ਆਪਾਂ ਹੀ ਸਟਾਰਟ ਨਹੀਂ ਕਰਾਂਗੇ ਤਾਂ ਫਿਰ ਹੋਰ ਕੌਣ ਕਰੂਗਾ ਫਿਰ?
ਸਹੀ ਗੱਲ ਹੈ।
ਤਾਂ ਕਰਕੇ ਇਸ ਦਿਮਾਗ 'ਚ ਆਇਆ ਤੇ ਬੇਸਿਕਲੀ ਇਧਰ ਸਟਾਰਟ ਕੀਤਾ।
ਠੀਕ ਹੈ, ਤੇ ਕਿਹੜੇ ਕਿਹੜੇ ਪ੍ਰੋਡਕਟ ਰੇਂਜ ਨੇ ਤੁਹਾਡੇ ਕੋਲ?
ਮੇਰੇ ਕੋਲੇ ਬਾਈ ਜੀ ਬੇਸਿਕਲੀ ਤਾਂ ਦੇਸੀ ਕਣਕਾਂ ਦੇ ਕੰਮ ਕਰਦੇ ਆ। ਦੇਖੋ, ਆਹ ਹੁੰਦੀ ਆ ਜੀ ਖਪਲੀ ਕਣਕ।
ਠੀਕ ਹੈ, ਖਪਲੀ ਕਣਕ।
ਹਾਂਜੀ, ਇਹ ਐਵਰਵੀਟ ਕਹਿੰਦੇ ਆ ਇੰਗਲਿਸ਼ 'ਚ ਇਹਨੂੰ। ਇਹ ਜਦੋਂ ਹਾਰਵੈਸਟਿੰਗ ਹੁੰਦੀ ਹੈ ਇਹਦੀ, ਆ ਨਿਕਲਦੀ ਹੈ, ਬਾਅਦ ਚ ਇਹਦਾ ਛਿਲਕਾ ਲਵਾਉਣਾ ਪੈਂਦਾ ਹੈ।
ਠੀਕ ਹੈ, ਐਵਰਵੀਟ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਫਿਰ ਆਹ ਨਿਕਲਦਾ। ਇਹਦਾ ਝਾੜ ਬਹੁਤ ਘੱਟ ਹੁੰਦਾ ਹੈ।
ਫਿਰ ਇਹਦਾ ਬੈਨੀਫਿਟ ਕੀ ਆ? ਆਮ ਕਣਕ ਤਾਂ ਆਮ ਵੀ ਹੈ।
ਇਹ ਕਣਕ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਫਾਈਬਰ ਹੁੰਦਾ ਜੀ, 15 ਤੋਂ 18% ਫਾਈਬਰ ਹੁੰਦਾ ਹੈ। ਗਲੂਟਨ ਬਹੁਤ ਘੱਟ ਹੁੰਦਾ ਹੈ, ਗਲਾਈਸੈਮਿਕ ਇੰਡੈਕਸ ਯਾਨੀ ਕਿ ਸਟਿੱਕੀ ਘੱਟ ਹੁੰਦੀ ਹੈ। ਤਾਂ ਇਹ ਪੇਟ ਵਾਸਤੇ ਵਧੀਆ ਹੈ। ਆਇਰਨ ਇਹਦੇ ਵਿੱਚ ਬਹੁਤ ਹੁੰਦਾ ਹੈ, ਕੈਲਸ਼ੀਅਮ ਬਹੁਤ ਹੁੰਦਾ ਹੈ, ਮੋਸਟ ਇੰਪੋਰਟੈਂਟਲੀ ਫਾਈਬਰ ਹੁੰਦਾ ਇਹਦੇ ਵਿੱਚ।
ਨੋਰਮਲੀ ਅਸੀਂ ਜਿਹੜੀ ਕਣਕ ਖਾਂਦੇ ਹਾਂ, ਉਹ ਤਕਰੀਬਨ ਅਸੀਂ ਹਰ ਰੋਜ਼ ਖਾ ਰਹੇ ਅੱਜ ਕੱਲ੍ਹ, ਉਹਦਾ ਇਹਦਾ ਕੀ ਫਰਕ ਹੈ?
ਬਿਲਕੁਲ, ਉਹਦੇ 'ਚ ਸਾਰਾ 1-2% ਫਾਈਬਰ ਹੁੰਦਾ, ਇਹਦੇ 'ਚ 15 ਤੋਂ 18% ਫਾਈਬਰ ਹੁੰਦਾ ਹੈ। ਫਿਰ ਉਹ 'ਚ ਗਲੂਟਨ ਬਹੁਤ ਜ਼ਿਆਦਾ ਹੁੰਦਾ ਹੈ, ਗਲੂਟਨ ਇੰਟੋਲਰੈਂਸ।
ਠੀਕ ਹੈ, ਇਹ 'ਚ ਗਲੂਟਨ।
ਇਹਦੇ 'ਚ ਗਲੂਟਨ ਹੈਗਾ ਬਟ ਬਹੁਤ ਘੱਟ ਹੈ, ਬਹੁਤ ਘੱਟ ਮਤਲਬ ਕੁਆਂਟੀਟੀ 'ਚ ਹੈ। ਹੁਣ ਜਿਹੜੀਆਂ ਦੂਜੀਆਂ ਕਣਕਾਂ, ਉਹਦੇ 'ਚ ਤਾਂ ਗਲੂਟਨ ਨਹੀਂ, ਉਹਦਾ ਗਲਾਈਸੈਮਿਕ ਇੰਡੈਕਸ ਬਹੁਤ ਅਪ ਹੁੰਦਾ, ਤਾਂ ਉਹ ਜਿਹੜੀ ਗਲੂਟਨ ਐਲਰਜੀ ਕਰਦੀ ਹੈ।
ਹਾਂਜੀ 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 ਹਾਂਜੀ, ਸਹੀ ਗੱਲ ਹੈ।
ਅੱਜ ਕੱਲ੍ਹ 90% ਲੋਕਾਂ ਨੂੰ ਗਲੂਟਨ ਐਲਰਜੀ ਹੈ।
ਐਲਰਜੀ ਹੈ ਕਿ ਤਕਰੀਬਨ ਬਹੁਤ ਬੰਦੇ ਨੂੰ ਡਾਕਟਰ ਮਨਾ ਕਰ ਦਿੰਦੇ ਨੇ ਵੀ ਕਣਕ ਤੋਂ ਐਲਰਜੀ ਹੋ ਜਾਏ।
ਤਾਂ ਫਿਰ ਇਹ 'ਚ ਬਿਲਕੁਲ ਬਿਲਕੁਲ ਬਿਲਕੁਲ। ਇਹ ਖਪਲੀ ਤਾਂ ਸਾਡੇ ਕੋਲੇ ਮਤਲਬ ਇਹ ਤਾਂ ਡਾਕਟਰਸ ਰਿਕਮੈਂਡ ਕਰਨ ਲੱਗ ਗਏ ਹੁਣ, ਸਾਡੇ ਕੋਲ ਇਹਦੀ ਬਹੁਤ ਡਿਮਾਂਡ ਆ ਰਹੀ ਹੈ।
ਠੀਕ ਹੈ, ਬਟ ਇਹ ਇੰਨੀ ਉਗਾਈ ਤਾਂ ਜਾਂਦੀ ਨਹੀਂ ਹੈਗੀ ਇਹਦਾ, ਕਿਉਂਕਿ ਝਾੜ ਵੀ ਘੱਟ ਹੈ, ਕਿਉਂਕਿ ਉਗਾਈ ਨਹੀਂ ਜਾਂਦੀ, ਫਿਰ ਕਿਵੇਂ ਡਿਮਾਂਡ ਪੂਰੀ ਹੋਏਗੀ ਇਹਦੀ?
ਝਾੜ ਬਹੁਤ ਘੱਟ ਹੈ ਜੀ ਇਹਦਾ। ਹਾਂ, ਘੱਟ ਡਿਮਾਂਡ ਬਸ ਸਾਡੇ ਕੋਲੇ ਜਿੰਨੀ ਕੁ ਹੁੰਦੀ ਹੈ ਅਸੀਂ ਉਹ ਵੇਚ ਦਿੰਦੇ ਹਾਂ ਜੀ।
ਠੀਕ ਹੈ, ਉਸ ਤੋਂ ਇਲਾਵਾ ਤੁਸੀਂ ਦੇਸੀ ਘਿਓ, ਬਿਸਕੁਟ ਵਗੈਰਾ, ਦੇਸੀ ਕਣਕਾਂ, ਆਟੇ ਹੋਰ।
ਹਾਂ, ਬਿਸਕੁਟ ਫਿਰ ਇਹਨਾਂ ਆ ਬੰਸੀ ਕਣਕ ਹੈ, ਇਹ ਵੀ ਦੇਸੀ ਕਣਕ ਹੈ, ਇਹ ਵੀ ਅਸੀਂ ਉਗਾਉਣੇ ਆ।
ਠੀਕ ਹੈ ਜੀ, ਠੀਕ ਹੈ,
ਫਿਰ ਇਹਨਾਂ ਨੂੰ ਅਸੀਂ ਰਾਅ ਫਾਰਮ 'ਚ ਵੇਚਦੇ ਨਹੀਂ ਹੈਗੇ, ਇਹਨਾਂ ਨੂੰ ਅਸੀਂ ਪ੍ਰੋਸੈਸ ਕਰਦੇ ਹਾਂ, ਵੈਲਿਊ ਐਡੀਸ਼ਨ ਕਰਦੇ ਹਾਂ।
ਠੀਕ ਹੈ। ਕਿਵੇਂ ਵੇਚਦੇ ਹੋ?
ਜਿਵੇਂ ਆਹ ਖੱਪਲੀ ਦਾ ਦਲੀਆ ਜੀ, ਦਲੀਆ ਬਣਾਤਾ, ਠੀਕ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ,
ਆਹ ਬੰਸੀ ਕਣਕ ਦਾ ਦਲੀਆ ਹੈ।
ਠੀਕ ਹੈ,
ਤੇ ਫਿਰ ਉਹ ਤੋਂ ਬਾਅਦ ਆਟੇ ਬਣਾ ਦਿੰਦੇ ਹਾਂ ਇਹਨਾਂ ਦੇ, ਜਿਵੇਂ ਖੱਪਲੀ ਦਾ ਆਟਾ ਹੈ ਜੀ, ਠੀਕ ਹੈ ਜੀ।
ਠੀਕ ਹੈ।
ਫਿਰ ਉਹ ਤੋਂ ਬਾਅਦ
ਇਹ ਕਿੰਨੇ ਰੁਪਏ ਕੇਜੀ ਹੈ ਤੁਹਾਡਾ ਆਟਾ ਹੈ?
ਖੱਪਲੀ ਦਾ ਆਟਾ 190 ਰੁਪਏ ਕਿਲੋ ਹੈ ਜੀ ਰਿਟੇਲ ਦਾ ਰੇਟ।
190 ਰਿਟੇਲ ਦਾ ਰੇਟ ਆਮ ਸ਼ੋਪ ਤੇ ਮਿਲ ਜਾਂਦਾ ਹੈ ਕਿ?
ਹਾਂਜੀ, ਨਹੀਂ, ਇਹ ਸਾਡੇ ਕੋਲੋਂ ਲੈਣਾ ਪੈਂਦਾ। ਵੈਸੇ ਅਸੀਂ ਔਰਗੈਨਿਕ ਮੰਡੀਆਂ 'ਤੇ ਜਾਂਦੇ ਹਾਂ, ਪੰਜਾਬ ਐਗਰੋ, ਜਿਵੇਂ ਲੁਧਿਆਣੇ ਅਸੀਂ ਵੇਰਕਾ ਦੇ ਵਿੱਚ ਆਉਂਦੇ ਹਾਂ, ਮੋਗੇ ਵੀ ਦੋ ਮੰਡੀਆਂ ਹੁੰਦੀਆਂ, ਉੱਥੇ ਅਸੀਂ ਆਉਂਦੇ ਹਾਂ।
ਠੀਕ ਹੈ, ਠੀਕ ਹੈ,
ਬਾਕੀ ਸਾਡਾ ਔਰਗੈਨਿਕ ਸਟੋਰ ਹੈ ਕੋਟਕਪੂਰੇ, ਹਾਂ, ਉੱਥੇ ਵੀ ਅਸੀਂ ਵੇਚਦੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ,
ਤੇ ਫਿਰ ਇਹਨਾਂ ਤੋਂ ਅਸੀਂ ਬਿਸਕੁਟ ਬਣਾਉਣੇ ਆ।
ਠੀਕ ਹੈ ਜੀ। ਬਿਸਕੁਟ ਕਿਹੜੇ ਬਣਾਉਂਦੇ ਹੋ?
ਬਿਸਕੁਟ ਹੁਣ ਫਿਲਹਾਲ ਸਾਡੇ ਕੋਲੇ ਸਾਰੇ ਸੇਲ ਹੋ ਗਏ, ਇਕੱਲੇ ਬੰਸੀ ਕਣਕ ਦੇ ਬਚੇ ਆ।
ਠੀਕ ਹੈ ਜੀ।
ਹਾਂ, ਅੱਜ ਸਰਸ ਮੇਲੇ ਤੇ ਸਾਰੇ ਸੇਲ ਹੋ ਗਏ ਆ।
ਇਹ ਸੀਲ ਬੰਦ ਹੈ ਡੱਬਾ?
ਹਾਂਜੀ, ਇਹ ਬੰਸੀ ਕਣਕ ਦੇ ਬਚੇ ਆ ਇਕੱਲੇ। ਦੇਸੀ ਘਿਓ ਸ਼ੱਕਰ ਪਾ ਕੇ ਬਣਾਉਣੇ, ਸ਼ੱਕਰ ਸਾਡੀ ਆਪਦੀ ਹੁੰਦੀ ਹੈ ਫਾਰਮ ਦੀ।
ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਇਹ ਤੋਂ ਬਿਨਾਂ ਹੋਰ ਪ੍ਰੋਡਕਟ ਹੈਗੇ ਆ, ਕੱਚੀ ਘਾਣੀ ਦੇ ਤੇਲ ਹੁੰਦੇ ਆ, ਚਾਹ ਮਸਾਲਾ ਵਗੈਰਾ, ਆਟਾ, ਸੇਵੀਆਂ।
ਦੇਖਿਓ,
ਹਾਂਜੀ,
ਦੇਖ ਸਕਦੇ ਹੋ ਕਣਕ ਬਿਸਕੁਟ ਦੀ ਬਣਾਵਟ ਕਿੰਨੀ ਅੱਛੀ ਹੈ ਨਾ, ਦੇਖਣ 'ਚ ਕਿੰਨਾ ਚੰਗਾ ਲੱਗ ਰਿਹਾ। ਅਸੀਂ ਖਾ ਕੇ ਦੇਖਾਂਗੇ ਇਸ ਨੂੰ, ਬਿਸਕੁਟ ਨੂੰ ਵੀ, ਕਿ ਇਹ ਬਿਸਕੁਟ ਕਿਸ ਤਰ੍ਹਾਂ ਦਾ ਹੈ, ਇਸ ਬਿਸਕੁਟ ਨੂੰ ਟੇਸਟ ਕਿਵੇਂ ਦਾ। ਟੇਸਟ ਕਰਕੇ ਤੁਹਾਨੂੰ ਦੱਸਾਂਗਾ ਕਿ ਟੇਸਟ ਵਿੱਚ ਤੁਹਾਨੂੰ ਵੀ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ।
ਬਿਲਕੁਲ ਬਾਈ, ਬਿਲਕੁਲ ਡਿਫਰੈਂਟ ਟੇਸਟ ਹੈ, ਗੁੜ ਦਾ ਟੇਸਟ ਹੈ ਨਾਲ। ਮੈਂ ਹੋਰ ਵੀ ਜਿੱਥੇ ਬਾਈ ਜੀ ਆ ਜਾਓ, ਇੱਕ ਮਿੰਟ ਆ ਜਾਓ। ਆ ਦੇਖੋ ਜੀ, ਦੇਖੋ ਜੀ, ਇਹ ਜਿਹੜੇ ਬਿਸਕੁਟ, ਇਹ ਬਿਸਕੁਟ ਇੰਨਾ ਵਧੀਆ, ਤੁਸੀਂ ਵੀ ਖਾ ਕੇ ਦੇਖੋ ਇਹ ਬਿਸਕੁਟ ਕਿਵੇਂ ਦਾ, ਕਿ ਆਮ ਦੁਕਾਨ ਤੇ ਬਿਸਕੁਟ ਲੈਣਾ ਤੇ ਇਹ ਬਿਸਕੁਟ 'ਚ ਕਿੰਨਾ ਅੰਤਰ ਹੈ।
ਇਹਨਾਂ ਕਣਕਾਂ ਦੇ ਜਿਹੜਾ ਟੇਸਟ ਹੀ ਬਹੁਤ ਵਧੀਆ ਹੁੰਦਾ ਨਾ, ਦਲੀਏ ਵੀ ਬਹੁਤ ਵਧੀਆ।
ਵਾਹ, ਵੈਰੀ ਨਾਈਸ।
ਹਾਂ,
ਮਤਲਬ ਚੀਜ਼ ਦਾ ਮਤਲਬ ਬਿਸਕੁਟ ਬਹੁਤ ਖਾਦੇ ਬੱਚੀ ਦਾ, ਪਰ ਟੇਸਟ ਮਤਲਬ ਹੈ ਮਤਲਬ ਦੇਸੀ ਚੀਜ਼ ਆਪਾਂ ਕਹਿ ਲਈ ਪੰਜਾਬੀ ਜਿਹੜੀ ਨਾ ਵਧੀਆ ਚੀਜ਼ ਦੇ ਮਤਲਬ ਹੈਗੀ ਹੈ, ਜੇ ਖਾਣੀ ਹੋਵੇ ਤਾਂ ਵਧੀਆ ਚੀਜ਼ ਸੁਣ ਲਈ।
ਹੈ ਇਹਦਾ ਟੇਸਟ, ਮੈਂ ਤਾਂ ਕਦੇ ਨਹੀਂ ਖਾਧਾ। ਸਹੀ ਗੱਲ, ਇੱਕ ਨੰਬਰ ਹੈ। ਲੈਣੀ ਚਾਹੀਦੀ ਕਿ ਨਹੀਂ ਲੈਣਾ ਚਾਹੀਦਾ ਬਿਸਕੁਟ?
ਜੀ ਮੈਂ ਕਹਿੰਦਾ ਆਪ ਸੋ ਮੈਂ ਆਪ ਹੁਣ ਪੈਕ ਕਰਵਾ ਕੇ ਲੈ ਕੇ ਜਾ ਰਿਹਾ ਸੁਣ ਲਓ ਚੀਜ਼ ਦਾ, ਤੇ ਵਧੀਆ ਚੀਜ਼ ਹੈਗੀ ਹੈ ਸੁਣ ਲਓ।
ਠੀਕ ਹੈ ਜੀ, ਠੀਕ ਹੈ ਜੀ। ਤੁਸੀਂ ਕਿੱਥੋਂ ਬਿਲੋਂਗ ਕਰ ਰਹੇ ਹੋ?
ਅਸੀਂ ਹੈ ਲੁਧਿਆਣੇ ਤੋਂ ਹੀ ਹਾਂ ਚੀਜ਼ ਦਾ, ਲੇਕਿਨ ਇਹ ਚੀਜ਼ ਲੁਧਿਆਣੇ ਆਮ ਚੀਜ਼ ਮਿਲਦੀ ਵੀ ਨਹੀਂ ਚੀਜ਼ ਦੀ ਸੁਣ ਲਓ ਨਾ।
ਠੀਕ ਹੈ ਜੀ।
ਅੱਜ ਕੱਲ੍ਹ ਜਿਹੜੀ ਮਿਲਾਵਟ ਵਾਲਾ ਚੀਜ਼ ਦੇਖੀ ਚੀਜ਼ ਸਾਰੀ, ਲੇਕਿਨ ਇਹ ਸ਼ੁੱਧ ਜਿਹੜੀ ਚੀਜ਼ ਦੇਖੀ ਸਵਾਦ ਵਾਲੀ ਉਹੀ।
ਇੰਨਾ ਟੇਸਟ ਮੈਨੂੰ ਨਹੀਂ ਲੱਗਿਆ ਕਿਤੇ ਵੀ ਹੈਗਾ।
ਅਸੀਂ ਤਾਂ ਆਪ ਲੁਧਿਆਣੇ ਰਹਿੰਦੇ, ਇਹ ਚੀਜ਼ ਮਿਲੀ ਵੀ ਨਹੀਂ ਚੀਜ਼ ਦੀ ਸੁਣ ਲਓ ਨਾ।
ਆਮ ਆਪਾਂ ਲੁਧਿਆਣੇ ਆਪ ਖੁਦ ਬਣਵਾ ਲੈਂਦੇ ਹਾਂ, ਮਾਰਕੀਟ ਵਿੱਚ ਜਾ ਕੇ ਬਿਸਕੁਟ, ਇਸ ਤਰ੍ਹਾਂ ਦੇ ਬਿਸਕੁਟ ਖੁਦ ਬਣਾ ਲੈਂਦੇ ਆ, ਉਹ ਬਣਾ ਵੀ ਦਿੰਦੇ ਨੇ ਪ੍ਰਵਾਸੀ।
ਉਹ 'ਚ ਵੀ ਨਹੀਂ, ਉਹ 'ਚ ਪਤਾ ਨਹੀਂ ਸ਼ੁੱਧਤਾ ਹੈ ਹੀ ਨਹੀਂ, ਪਰ ਜਿਹੜੀ ਚੀਜ਼ ਦੇਖ ਕੇ ਨਾ ਜਿਵੇਂ ਆਪਾਂ ਕਹਿ ਲਈਏ ਹੁਣ ਇਸ 'ਚ ਵੀ ਮਤਲਬ ਸੁੰਘ ਕੇ ਦੇਖ ਲਓ ਚੀਜ਼, ਖਾਣ ਦੀ ਗੱਲ ਬਾਅਦ ਚੋਂ ਆਉਂਦੀ ਹੈ, ਪਹਿਲਾਂ ਮਤਲਬ ਆਪਾਂ ਸ਼ੁੱਧਤਾ ਹੀ ਦੇਖਦੇ ਨੇ, ਸਮੈਲ ਤੋਂ ਹੀ ਪਤਾ ਲੱਗ ਜਾਂਦੀ ਕੀ ਹੈਗੀ ਜੀ।
ਤੇ ਆਊਟਸਟੈਂਡਿੰਗ, ਖੁਸ਼ਬੂ ਵੀ ਆਊਟਸਟੈਂਡਿੰਗ ਹੈ, ਸਮੈਲ ਤੋਂ ਹੀ ਪਤਾ ਲੱਗ ਜਾਂਦਾ ਹੈ। ਤੁਸੀਂ ਮਹਾਪੰਜਾਬ ਦੇ ਵਿਊਅਰਸ ਨੂੰ ਕੀ ਕਹਿਣਾ ਚਾਹੋਗੇ ਕਿ ਇਸ ਤਰ੍ਹਾਂ ਦਾ ਪੰਜਾਬੀ ਨੌਜਵਾਨਾਂ ਨੂੰ ਸਪੋਰਟ ਕਰਨਾ ਚਾਹੀਦਾ ਕਿ ਨਹੀਂ ਚਾਹੀਦਾ?
ਇਹ ਵੀ ਚਲੋ ਇੱਕ ਤਾਂ ਸਾਨੂੰ ਆਪਣੇ ਪੰਜਾਬੀ ਸਟਾਲ ਮਤਲਬ ਲੱਗੇ ਚੀਜ਼ ਦਾ ਸੁਣ ਲਓ ਮੇਲਾ, ਸਰਸ ਮੇਲਾ ਲੱਗਿਆ ਹੈ, ਅਸੀਂ ਆਏ ਸੀ ਉੱਥੇ ਚੀਜ਼ ਦਾ, ਤੇ ਮਤਲਬ ਇਹੋ ਜਿਹੇ ਉਤਸ਼ਾਹ ਤਾਂ ਹੀ ਮਿਲੇਗਾ ਜੀ ਜੇ ਆਪਾਂ ਪੰਜਾਬੀ ਚੀਜ਼ਾਂ ਦੇ ਉਤਸ਼ਾਹ ਕਰਾਂਗੇ, ਚੀਜ਼ ਖਾਵਾਂਗੇ ਚੀਜ਼ ਦਾ ਸੁਣ ਲਓ ਆਪਣਾ ਮਤਲਬ ਇੱਥੇ ਵਧੀਆ ਚੀਜ਼ ਖਾਓ, ਵਧੀਆ ਰਹੋ ਜੀ।
ਇਹ ਆਰਗੈਨਿਕ ਫਾਰਮ ਹੈ, ਆਰਗੈਨਿਕ ਫਾਰਮ ਬਹੁਤ ਘੱਟ ਹੈ ਕਿਉਂਕਿ ਆਰਗੈਨਿਕ ਚੀਜ਼ਾਂ ਦੀ ਥੋੜ੍ਹੀ ਜਿਹੀ ਕੋਸਟ ਜ਼ਿਆਦਾ ਹੁੰਦੀ ਹੈ, ਬਟ ਇਹ ਹੈ ਕਿ ਕੁਆਲਿਟੀ ਬਹੁਤ ਜ਼ਿਆਦਾ ਹੁੰਦੀ ਹੈ। ਤੁਸੀਂ ਡਾਕਟਰਾਂ ਕੋਲ ਕੋਈ ਘੱਟ ਚੱਕਰ ਲੱਗਦੇ ਨੇ।
ਕੁਆਲਿਟੀ ਸਹੀ ਹੁੰਦੀ ਹੈ, ਡਾਕਟਰੋਂ ਘੱਟ ਚੱਕਰ ਲੱਗਦੇ ਵੀ। ਮੈਂ ਵੀ ਇਹ ਕਹਿਣ ਲੱਗਾ ਸੀ ਕਿ ਡਾਕਟਰੋਂ ਘੱਟ ਚੱਕਰ ਲੱਗਣਗੇ। ਹੁਣ ਆਪਾਂ ਸੁਣ ਲਓ ਜੇ 100 ਵਾਲੀ ਚੀਜ਼ 110 ਰੁਪਏ ਲੈ ਲਈ ਚੀਜ਼ ਆ, ਲੇਕਿਨ ਡਾਕਟਰਾਂ ਦਾ ਸੁਣ ਲਓ 500-500 ਹਜ਼ਾਰ ਹਜ਼ਾਰ ਰੁਪਏ ਫੀਸਾਂ, ਉਹ ਤੋਂ ਛੁਟਕਾਰਾ ਮਿਲ ਜਾਏ ਜੀ।
ਸਹੀ ਗੱਲ ਹੈ। ਧੰਨਵਾਦ ਤੁਹਾਡਾ ਜੀ, ਤੁਸੀਂ ਸਾਨੂੰ ਆਪਣਾ ਰਿਵਿਊ ਦਿੱਤਾ। ਤੁਸੀਂ ਇਹਨਾਂ ਕੋਲ ਬਿਸਕੁਟ ਲਏ ਬਾਈ ਜੀ ਕੋਲੋਂ?
ਹਾਂ, ਮੈਂ ਹੁਣ ਲੈ ਕੇ ਜਾ ਰਿਹਾ ਚੀਜ਼ ਦਾ ਸੁਣ ਲਓ, ਤੇ ਲੈ ਕੇ ਜਾ ਰਿਹਾ ਚੀਜ਼ ਦਾ ਸੁਣ ਲਓ, ਠੀਕ ਹੈ ਜੀ।
ਠੀਕ ਹੈ ਜੀ,
ਤੇ ਹੁਣ ਪੈਕ ਕਰਵਾਵਾਂਗਾ ਚੀਜ਼ ਦਾ, ਫਿਰ ਲੈ ਕੇ ਜਾ।
ਠੀਕ ਹੈ, ਠੀਕ ਹੈ, ਠੀਕ ਹੈ ਭਾਈ। ਦੇਖੋ ਜੀ, ਸਾਡੀ ਵੀਡੀਓ ਦੇਖਦੇ ਹੋਏ ਬਾਈ ਜੀ ਸਾਡੇ ਕੋਲ ਖੜ ਗਏ ਨੇ ਆ ਕੇ, ਇਹ ਵੀ ਕਹਿੰਦੇ ਸਾਨੂੰ ਵੀ ਇਹ ਬਿਸਕੁਟ ਦਿਓ, ਸਾਨੂੰ ਵੀ ਟੇਸਟੀ ਬਹੁਤ ਜ਼ਿਆਦਾ ਵਧੀਆ ਲੱਗਿਆ। ਹੋਰ ਵੀ ਮੈਂ ਕਹਿਣਾ ਚਾਹਾਂਗਾ ਪੰਜਾਬ ਦੇ ਜਿੰਨੇ ਵੀ ਨੌਜਵਾਨ ਨੇ ਉਹਨਾਂ ਨੂੰ ਖਾਸ ਮੇਰੀ ਅਪੀਲ ਹੈ ਕਿ ਪੰਜਾਬ ਵਿੱਚ ਰਹਿੰਦੇ ਹੋਏ ਪਿੰਡਾਂ ਵਿੱਚ ਹਰ ਕਿਸੇ ਕੋਲ 5 ਕਿੱਲੇ ਜ਼ਮੀਨ ਹੈ, ਕਿਸੇ ਕੋਲ 10 ਕਿੱਲੇ ਜ਼ਮੀਨ ਹੈ, ਉਹ ਆਪਣੇ ਇਸ ਖੇਤੀ ਕਰਕੇ ਖੁਦ ਪ੍ਰੋਸੈਸਿੰਗ ਕਰਕੇ, ਜਿਸ ਤਰ੍ਹਾਂ ਹੀ ਬਾਈ ਜੀ ਆਪਣੇ ਪ੍ਰੋਸੈਸਿੰਗ ਕਰਕੇ ਆਪਣਾ ਪ੍ਰੋਡਕਟ ਬਣਾਉਂਦੇ ਨੇ, ਮਾਰਕੀਟਿੰਗ ਕਰਦੇ ਨੇ ਔਰ ਸੇਲ ਕਰਦੇ ਨੇ, ਹੋਰ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਇਹਨਾਂ ਦਾ ਮਾਲ ਭੇਜਿਆ ਜਾਂਦਾ ਹੈ। ਅਗਰ ਤੁਸੀਂ ਵੀ ਇਸ ਤਰ੍ਹਾਂ ਬਿਜ਼ਨਸ ਕਰਨਾ ਚਾਹੁੰਦੇ ਹੋ, ਬਾਈ ਜੀ ਨਾਲ ਤੁਸੀਂ ਸੰਪਰਕ ਕਰ ਸਕਦਾ ਹੈ ਔਰ ਤੁਹਾਨੂੰ ਇਹ ਵਧੀਆ ਆਈਡੀਆ ਦੇ ਸਕਦੇ ਨੇ। ਤੁਸੀਂ ਅਗਰ ਸ਼ੋਪੀ ਖੋਲ੍ਹਣੀ ਹੋਵੇ ਤਦ ਵੀ ਬਾਈ ਜੀ ਤੁਹਾਨੂੰ ਸਪੋਰਟ ਕਰ ਦੇਣਗੇ ਕਿ ਇਹਨਾਂ ਦੀ ਸ਼ੋਪੀ ਅਗਰ ਲੈਣੀ ਹੋਵੇ ਤੁਸੀਂ ਇਹਨਾਂ ਚੀਜ਼ਾਂ ਦੀ, ਤੇ ਤੁਸੀਂ ਇਹਨਾਂ ਚੀਜ਼ਾਂ ਨੂੰ ਲੈਣ ਤੋਂ ਬਾਅਦ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ। ਬਾਈ ਜੀ, ਆਪਣਾ ਨੰਬਰ ਸੰਪਰਕ ਦਿਓ।
ਨੰਬਰ ਬਾਈ ਜੀ ਆਪਣਾ 98728 31465।
ਇਹ ਬਾਕੀ ਆਪਣਾ ਆਰਗੈਨਿਕ ਸਟੋਰ ਹੈ ਕੋਟਕਪੂਰੇ, ਉੱਥੇ ਵੀ ਵਿਜ਼ਿਟ ਕਰ ਸਕਦੇ ਆ। ਬਾਕੀ ਇਸ ਦਾ ਕਸਟਮਰ ਨੂੰ ਇਹ ਵੀ ਕਹਿੰਦੇ ਕਿ ਸਾਡੇ ਕੋਲੇ ਫਾਰਮ ਤੇ ਵਿਜ਼ਿਟ ਕਰੋ ਆ ਕੇ, ਦੇਖੋ ਕਿ ਵਾਕਈ ਅਸੀਂ ਕਰ ਰਹੇ ਹਾਂ, ਕਿਉਂਕਿ ਅੱਜ ਕੱਲ੍ਹ ਇਹ ਹੋ ਰਿਹਾ ਕਿ organic farming ਐਕਚੁਅਲ ਦੇ ਵਿੱਚ ਜਿਹੜਾ ਬੰਦਾ ਕਰ ਰਿਹਾ ਉਹ ਬੈਕ ਐਂਡ ਤੇ ਹੀ ਰਹਿ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਫਰੰਟ ਐਂਡ ਬਣ ਜਾਂਦੇ ਆ, ਉਹ ਜ਼ਿਆਦਾਤਰ ਜਿਹੜੇ ਸੇਲ ਪਰਚੇਜ਼ ਵਾਲੇ ਕੰਮ ਕਰਦੇ ਲੋਕ, ਤਾਂ ਉਹ ਚੱਲੀ ਜਾਂਦਾ।
ਠੀਕ ਹੈ ਜੀ।
ਬਟ ਅਸੀਂ ਐਕਚੁਅਲ ਦੇ ਵਿੱਚ ਹੁਣ ਮਤਲਬ ਪ੍ਰੋਸੈਸਿੰਗ, ਪ੍ਰੋਡਕਸ਼ਨ, ਪ੍ਰੋਸੈਸਿੰਗ ਤੇ ਮਾਰਕੀਟਿੰਗ ਤਿੰਨੋਂ ਅਸੀਂ ਸੰਭਾਲ ਰਹੇ ਹਾਂ ਖੁਦ ਹੁਣ।
ਠੀਕ ਹੈ ਜੀ।
ਬਾਕੀ ਮਿਹਨਤ ਵਾਲਾ ਕੰਮ ਹੈ, ਪਰ ਚਲੋ ਜਿੰਨਾ ਹੁੰਦਾ ਕਰ ਰਹੇ ਹਾਂ।
ਹਾਂ, ਮਿਹਨਤ ਤਾਂ ਹੈ ਹੀ ਹੈ ਜੀ, ਮਿਹਨਤ, ਪਰ ਕੁਆਲਿਟੀ ਵੀ ਤਾਂ ਹੈ ਨਾ।
ਹਾਂਜੀ, ਬਿਲਕੁਲ ਬਿਲਕੁਲ, ਪਰ ਠੀਕ ਹੈ, ਰਿਸਪੌਂਸ ਮਿਲ ਰਿਹਾ ਜੀ ਲੋਕਾਂ ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਸਿਹਤ ਚੰਗੀ ਭਾਜੀ, ਨੌਕਰੀ ਕਰਨਾ ਤਾਂ ਚੰਗਾ ਹੈ ਨਾ, ਹੈ ਨਾ? ਤੇ ਮਹਾਂ ਆਪ ਦੇ ਵਿਊਅਰਸ ਨੂੰ ਕੀ ਕਹਿਣਾ ਚਾਹੋਗੇ?
ਬਸ ਵਿਊਅਰਸ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਪੰਜਾਬੀਆਂ ਨੂੰ ਸਪੋਰਟ ਕਰੋ ਜਿਹੜੇ ਕੰਮ ਕਰਨਾ ਚਾਹੁੰਦੇ ਆ, ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਚੈਨਲ ਨੂੰ। ਬਾਈ ਜੀ ਪ੍ਰਮੋਟ ਕਰ ਰਹੇ ਆ ਜੀ ਆਪਣੀ ਆਰਗੈਨਿਕ ਫਾਰਮਿੰਗ ਨੂੰ, ਜਿਹੜੇ ਲੋਕ ਨਵੇਂ ਐਂਟਰਪ੍ਰੈਨਿਓਰਸ ਆ ਰਹੇ ਆ ਉਹਨਾਂ ਨੂੰ ਸਪੋਰਟ ਕਰ ਰਹੇ ਆ, ਤਾਂ ਜ਼ਰੂਰ ਇਹ ਲੋਕ ਬਹੁਤ ਲੋਕਾਂ ਤੱਕ ਪਹੁੰਚਾ ਰਹੇ ਆ ਆਪਣਾ ਮੈਸੇਜ, ਤਾਂ ਜ਼ਰੂਰ ਇਹਨੂੰ ਸ਼ੇਅਰ ਵੀ ਕਰੋ ਅੱਗੇ, ਤਾਂ ਕਿ ਸਾਡਾ ਵੀ ਹੌਸਲਾ ਵਧਿਆ ਰਹੇ ਤੇ ਬਾਕੀ ਵੀਡੀਓਜ਼ ਬਣਾਉਣ ਵਾਲੇ ਬਾਈ ਜੀ ਦਾ ਵੀ ਵਧੀਆ ਹੌਸਲਾ ਬਣਿਆ ਰਹੇ। Thank you.
ਧੰਨਵਾਦ।